1:30 ਵਜੇ ਤੋਂ ਪਹਿਲੇ ਕਹਿੰਦੇ ਫਾਇਰਿੰਗ ਵਗੈਰਾ ਹੁੰਦੀ ਰਹੀ ਏ ਤੇ ਫਿਰ ਉਸ ਤੋਂ ਬਾਅਦ ਕਹਿੰਦੇ ਨੇ ਚਾਨਣ ਜਿਹਾ ਹੋਇਆ ਵੇ ਤੇ ਇੱਥੇ ਕੋਈ ਚੀਜ਼ ਡਿੱਗੀ ਏ ਤੇ ਆਵਾਜ਼ ਜੀ ਵੀ ਆਈ ਏ ਬਹੁਤ ਜ਼ੋਰ ਦੀ।
ਸਵੇਰੇ ਵੇਖਿਆ ਉਹ ਮਤਲਬ ਕਿ ਪਿਆ ਸੀਗਾ ਮਤਲਬ ਕਿ ਖੋਲ।
ਤੇ ਜਦੋਂ ਸਵੇਰੇ ਉੱਠ ਕੇ ਦਿਨ ਚੜਿਆ ਉਦੋਂ ਦੇਖਿਆ ਇਹਨਾਂ ਨੇ ਤੇ ਉਦੋਂ ਕਹਿੰਦੇ ਵੀ ਇੱਥੇ ਮਤਲਬ ਕੋਈ ਬੰਬ ਜਿਹਾ ਡਿੱਗਿਆ।
ਕੋਈ
ਮਲਬਾ ਪਿਆ ਵਾ, ਪਤਾ ਨਹੀਂ ਕਿਸ ਚੀਜ਼ ਦਾ ਮਲਬਾ ਪਿਆ ਵਾ, ਜਿੱਦਾਂ ਬੰਬ ਚੱਲਿਆ ਹੁੰਦਾ ਵਾ।
ਕੀ ਹੋਇਆ ਰਾਤ ਵੇਲੇ?
ਉਹ ਮਤਲਬ ਵੀ ਚਾਨਣ ਹੋਇਆ ਸੀਗਾ, ਖੜਾਕ ਆਇਆ।
ਅੱਛਾ ਜੀ।
ਹਾਂਜੀ।
ਕਿੰਨਾ ਕੁ ਖੜਾਕਾ ਆਇਆ?
ਖੜਾਕ ਹੋਇਆ।
ਹਾਂਜੀ।
ਮਤਲਬ ਕਿ ਖੜਾਕ ਆਇਆ ਤੇ ਚਾਨਣ ਹੋਇਆ ਹੈ।
ਕਿੰਨੇ ਕੁ ਵਜੇ?
ਮਤਲਬ 1:30 ਵਜੇ ਦਾ ਟਾਈਮ ਵਾਹਵਾ ਹੋਇਆ।
ਕਿੰਨਾ ਕੁ ਖੜਕਾ ਆਇਆ? ਚਾਨਣ ਕਿੰਨਾ ਕੁ ਹੋਇਆ?
ਚਾਨਣ ਵਾਹਵਾ ਹੋਇਆ।
ਤੇ ਤੁਸੀਂ ਉਦੋਂ ਹੀ ਵੇਖਿਆ ਕੋਈ ਚੀਜ਼ ਡਿੱਗੀ?
ਨਹੀਂ, ਉਦੋਂ ਨਹੀਂ ਅਸੀਂ ਲਾਗੇ ਗਏ, ਅਸੀਂ ਸਵੇਰੇ ਗਏ ਲਾਗੇ।
ਕੀ ਵੇਖਿਆ ਜਦੋਂ ਸਵੇਰੇ ਲੱਗ ਗਏ?
ਸਵੇਰੇ ਵੇਖਿਆ ਉਹ ਮਤਲਬ ਕਿ ਪਿਆ ਸੀਗਾ ਮਤਲਬ ਕਿ ਖੋਲ।
ਖੋਲ ਕਿਸ ਚੀਜ਼ ਦਾ ਖੋਲ, ਕਿਦਾਂ ਦਾ ਖੋਲ?
ਮਤਲਬ ਸਾਨੂੰ ਨਹੀਂ ਪਤਾ ਇਹਦੇ ਬਾਰੇ ਵੀ ਕਿਹੜੀ ਚੀਜ਼ ਦਾ ਖੋਲ ਆ ਸਾਨੂੰ ਮਤਲਬ।
ਇਹ ਇੱਕ ਮਜਾਇਲ ਟਾਈਪ ਲੱਗਣ ਡਈ ਆ।
ਹਾਂਜੀ, ਮਜਾਇਲ ਦਾ ਹੋ ਸਕਦਾ।
ਹਨਾ? ਤੇ ਕੋਈ ਉਹ ਲੱਗਾ ਵੀ ਜਹਾਜ਼ ਜਹੂਜ਼ ਆਇਆ ਕਿ ਸਿੱਧਾ ਇਹੋ ਹੀ, ਲੱਗਾ ਵੀ ਕੋਈ
ਇਹ ਡਿੱਗਾ?
ਨਹੀਂ, ਜਹਾਜ਼ ਤਾਂ ਨਹੀਂ।
ਤੇ ਇਹ ਤੁਸੀਂ ਸਵੇਰੇ ਤੁਸਾਂ ਦੇਖਿਆ ਕਿ ਜਾਂ ਤੁਹਾਡੇ ਕਿਸੇ
ਨਹੀਂ, ਮੈਂ ਵੇਖਿਆ ਆਪਣਾ। ਹਾਂਜੀ, ਉਧਰ ਡੰਗਰਾਂ ਲੋਕ ਵੇਖਿਆ ਤੇ ਉੱਥੇ ਪਿਆ ਸੀ ਤੇ ਉਹ ਵੇਖਿਆ ਫਿਰ।
ਤੁਸੀਂ ਤੇ ਉਹਦੇ ਨਾਲ ਖੇਡਣ ਡਏ ਜੇ?
ਨਹੀਂ, ਖੇਡਣ ਨਹੀਂ ਡਏ ਅਸੀਂ ਤਾਂ ਵੇਖ ਮਤਲਬ ਕਿ ਉਹ ਰਿਸ਼ਤੇਦਾਰਾਂ ਨੂੰ ਪਾਉਂਦੇ ਸੀ ਨਾ ਫੋਟੋਆਂ, ਰਿਸ਼ਤੇਦਾਰਾਂ ਨੂੰ ਫੋਟੋਆਂ ਪਾਉਂਦੇ ਸੀ।
ਅੱਛਾ।
ਹਾਂਜੀ।
ਨਹੀਂ ਉਹ
ਤੇ ਫਿਰ ਕਿੱਦਾਂ police ਨੂੰ ਕਿੱਦਾਂ ਸੂਚਿਤ ਕੀਤਾ?
ਫਿਰ ਸੂਚਿਤ ਕਰਤਾ ਨਾ, ਮਤਲਬ ਕਿ ਫੋਨ ਕਰਤਾ ਨਾ।
ਇਹ ਸਰਪੰਚ ਨੇ? ਸਰਪੰਚ ਨਾਲ ਹੋਈ?
ਹਾਂਜੀ।
ਤੇ ਹੁਣ ਆਏ police ਵਾਲੇ, ਤੁਹਾਡੇ ਨਾਲ police ਵਾਲਿਆਂ ਨਾਲ ਕਿਸ ਤਰ੍ਹਾਂ ਦਾ ਵਿਵਹਾਰ?
ਬਹੁਤ ਵਧੀਆ ਜੀ।
ਮਿਲਟਰੀ ਵਾਲੇ, ਆਰਮੀ ਵੀ ਆਈ ਹੈ?
ਹਾਂਜੀ।
ਕੀ ਪੁੱਛਗਿੱਛ ਕੀਤੀ ਉਹਨਾਂ ਨੇ?
ਉਹਨਾਂ ਨੇ ਇਹ ਮਤਲਬ ਕਿ ਆਰਮੀ ਵਾਲਿਆਂ ਨੇ ਕੀਤੀ ਆ, police ਮੁਲਾਜ਼ਮਾਂ ਨੇ ਕੀਤੀ।
ਕੀ ਕਹਿੰਦੇ ਆ ਵੀ ਉਹ ਕੀ ਜੀ?
ਹਾਂਜੀ।
ਹਰਪ੍ਰੀਤ ਕੌਰ।
ਤੇ ਰਾਤੀ ਕੀ ਹੋਇਆ ਸੀਗਾ ਜਿਹੜਾ ਤੁਹਾਡੇ ਘਰ ਦੇ ਨਾਲ ਹੀ ਕੋਈ ਮਲਬਾ ਡਿੱਗਾ ਹੈ?
ਭਾਜੀ, 1:30 ਵਜੇ ਤੋਂ ਪਹਿਲੇ ਕਹਿੰਦੇ ਫਾਇਰਿੰਗ ਵਗੈਰਾ ਹੁੰਦੀ ਰਹੀ ਏ ਤੇ ਫਿਰ ਉਸ ਤੋਂ ਬਾਅਦ ਕਹਿੰਦੇ ਨੇ ਚਾਨਣ ਜਿਹਾ ਹੋਇਆ ਵੇ ਤੇ ਇੱਥੇ ਕੋਈ ਚੀਜ਼ ਡਿੱਗੀ ਏ ਤੇ ਆਵਾਜ਼ ਜੀ ਵੀ ਆਈ ਏ ਬਹੁਤ ਜ਼ੋਰ ਦੀ।
ਉਦੋਂ ਤੁਸੀਂ ਜਾ ਤੁਹਾਨੂੰ ਲੱਗਾ ਪਤਾ ਉਦੋਂ?
ਹਾਂਜੀ, ਉਦੋਂ ਮਤਲਬ ਕਿ ਮਾੜਾ ਮੋਟਾ ਪਤਾ ਲੱਗਾ ਸੀ, ਨੀਂਦ 'ਚ ਹੀ ਸੀਗੇ ਤੇ ਜਦੋਂ ਸਵੇਰੇ ਉੱਠ ਕੇ ਦਿਨ ਚੜਿਆ ਉਦੋਂ ਦੇਖਿਆ ਇਹਨਾਂ ਨੇ ਤੇ ਉਦੋਂ ਕਹਿੰਦੇ ਵੀ ਇੱਥੇ ਮਤਲਬ ਕੋਈ ਬੰਬ ਜਿਹਾ ਡਿੱਗਿਆ ਤੇ ਮੈਂ ਕਿਹਾ ਕਿ ਐਵੇਂ ਮਤਲਬ ਕਿ ਮਜ਼ਾਕ ਮਜ਼ੂਕ ਕਰਦੇ ਹੋਣੇ ਨੇ। ਫਿਰ ਮੈਂ ਗੁਆਂਢੀਆਂ ਦੇ ਘਰ ਗਈ ਤੇ ਉਹ ਮੈਨੂੰ ਕਹਿੰਦੇ ਆਂਟੀ ਇੱਥੇ ਕੋਈ ਬੰਬ ਡਿੱਗਿਆ ਵੇ ਪੈਲੀ 'ਚ। ਮੈਂ ਕਿਹਾ ਹਾਂ, ਸਾਡੀ ਪੈਲੀ 'ਚ ਡਿੱਗਿਆ। ਫਿਰ ਮੈਂ ਅਲਰਟ ਹੋਈ, ਫਿਰ ਮੈਂ ਉਹਨਾਂ ਨੂੰ ਲੈ ਕੇ ਫਿਰ ਸਾਰੇ ਇਕੱਠੇ ਹੋਏ ਤੇ ਫਿਰ ਉਦੋਂ police ਨੂੰ ਕਨਫਰਮ ਕੀਤਾ।
ਅੱਛਾ, ਉਦੋਂ ਕੋਈ ਲਾਗੇ ਟੋਇਟਾ ਵੀ ਪਿਆ ਲਾਗੇ ਕੋਈ?
ਹਾਂਜੀ, ਮਾੜਾ ਜਿਹਾ ਪਿਆ।
ਇਹ ਨਹੀਂ ਪਤਾ ਲੱਗਾ ਵੀ ਕੀ ਚੀਜ਼ ਆਈ, ਕਦੋਂ ਆਈ, ਕਿਸ ਤਰ੍ਹਾਂ ਹੋਇਆ?
ਨਹੀਂ, ਇਹ ਨਹੀਂ ਪਤਾ ਲੱਗਿਆ ਸਾਨੂੰ।
ਹਾਂਜੀ, ਕੀ ਨਾਂ ਜੀ ਤੁਹਾਡਾ?
ਸੁਖਵੰਤ ਸਿੰਘ।
ਹਾਂਜੀ, ਸੁਖਵੰਤ ਸਿੰਘ ਜੀ, ਕਿਹੜਾ ਪਿੰਡ ਤੁਹਾਡਾ?
ਪੰਧੇਰ ਕਲਾਂ।
ਅੱਛਾ, ਪੰਧੇਰ ਕਲਾਂ। ਬੀਤੀ ਰਾਤ ਕਾਫੀ ਆਵਾਜ਼ਾਂ ਆਈਆਂ ਖੜਕੇ ਦੀਆਂ, ਜਿਸ ਤਰ੍ਹਾਂ ਬਲਾਸਟ ਹੁੰਦਾ, ਤੇ ਤੁਹਾਡੇ ਖੇਤਾਂ ਵਿੱਚ ਕੋਈ ਬਲਾਸਟ ਟਾਈਪ ਚੀਜ਼ ਡਿੱਗੀ ਆ, ਤੇ ਕੀ ਸੀ ਜਾਰੀ ਮਾਮਲਾ?
ਇਹ 1:10 ਦਾ ਟਾਈਮ ਹੈ ਜਦੋਂ ਵਿੱਚ ਚਾਨਣ ਹੋਇਆ, ਖੜਕਾ ਹੋਇਆ।
ਉਦੋਂ ਰਾਤੀ?
ਹਾਂ।
ਅੱਛਾ, ਫਿਰ?
ਉਹ ਤੋਂ ਬਾਅਦ ਇਹ ਦਿਨੇ ਦੇਖਿਆ ਵਾ ਜੋ ਵੀ ਇਹ ਮਲਬਾ।
ਕਿੰਨੇ ਕੁ ਵਜੇ ਵੇਖਿਆ ਦਿਨੇ ਤੁਸੀਂ?
ਦਿਨੇ ਤਕਰੀਬਨ 8 ਕੁ ਵਜੇ।
ਕਿੱਦਾਂ?
ਕਿਉਂ ਮੈਂ ਤੇ 8 ਕੁ ਵਜੇ ਵੇਖਿਆ ਵਾ।
ਕੀ ਕੀ ਚੀਜ਼ ਸੀ ਉਹ?
ਇਹ ਮੈਂ ਇਹਨਾਂ ਲਾਗੇ ਨਹੀਂ ਜਾਂਦਾ ਮੁਲਾਜ਼ਮਾਂ ਨੇ।
ਕੋਈ ਬੰਬ ਟਾਈਪ ਹੀ ਜਾਂ
ਮਲਬਾ ਪਿਆ ਵਾ, ਪਤਾ ਨਹੀਂ ਕਿਸ ਚੀਜ਼ ਦਾ ਮਲਬਾ ਪਿਆ ਵਾ, ਜਿੱਦਾਂ ਬੰਬ ਚੱਲਿਆ ਹੁੰਦਾ ਵਾ। ਉਹ ਘਰ ਵਾਲਿਆਂ ਨੇ ਜਦੋਂ ਇੱਥੇ ਵੇਖਿਆ ਵੀ ਫੋਨ ਫਾਨ ਕੀਤੇ ਆ, ਲਾਗੇ ਸਾਰੇ ਡੇਰਿਆਂ ਵਾਲੇ ਵੇਖਣ ਆਏ, ਫੇਰ ਆਣ ਕੇ ਵੇਖਿਆ।
ਇੱਧਰ ਇੱਧਰ। ਤੇ ਫਿਰ police ਨੂੰ ਸੂਚਿਤ ਕੀਤਾ?
ਹਾਂਜੀ।
ਤੇ ਉਹ ਅਸੀਂ ਦੇਖਣ ਡਏ ਸੀ ਵੀ ਉਹਦੇ ਨਾਲ ਪਿੰਡ ਵਾਲੇ ਛੇੜਾ ਛੇੜਨ ਡਏ ਆ।
ਨਹੀਂ, ਪਹਿਲਾਂ ਕੋਈ ਗਿਆ ਹੋਊਗਾ, ਸਾਡੇ ਤਾਂ ਹੁੰਦਿਆਂ ਨਹੀਂ ਕੋਈ।
ਪਹਿਲਾਂ ਵੀਡੀਓ ਸ਼ੂਟ ਕੀਤੀ?